ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਰਾਤ ਡੱਲੇਵਾਲ ਸਾਹਿਬ ਨੂੰ ਦੇਰ ਰਾਤ ਪੁਲਿਸ ਨੇ ਐਕਸ਼ਨ ਕਰਕੇ ਚੱਕਿਆ ਗਿਆ?
ਦੇਖੋ, ਅਸੀਂ ਸਪਸ਼ਟ ਹੀ ਕਹਿੰਦੇ ਆ ਵੀ ਇਹ ਕੇਂਦਰ ਤੇ ਪੰਜਾਬ ਸਰਕਾਰ ਦੀ ਜਿਹੜੀ ਨਿੰਦਾਯੋਗ ਕਾਰਵਾਈ ਹੈ, ਇੱਕ ਪੀਸਫੁਲੀ ਢੰਗ ਨਾਲ, ਪੁਰਅਮਨ ਢੰਗ ਨਾਲ ਇੱਕ ਵਡੇਰੀ ਉਮਰ ਦੇ ਵੱਡੇ ਕਿਸਾਨ ਲੀਡਰ ਨੂੰ ਚੱਪਲਾਂ ਨਾ ਪਾਉਣ ਦੇਣਾ, ਪੱਗ ਨਾ ਬੰਨਣ ਦੇਣਾ, ਲੀੜੇ ਨਾ ਪਾਉਣ ਦੇਣਾ ਤੇ ਉਹ ਜਿੱਥੇ ਰਿਹਾਇਸ਼ ਤੇ ਰਹਿ ਰਿਹਾ ਉਹਨੂੰ ਤੋੜ ਕੇ, ਕੋਈ ਮੁਜਰਮ ਥੋੜ੍ਹੇ, ਇਹ ਮੁਜਰਮਾਨਾ ਕਾਰਵਾਈ ਕੇਂਦਰ ਤੇ ਪੰਜਾਬ ਨੇ ਕੀਤੀ ਹੈ, ਇਹਨੂੰ ਚੁੱਕ ਕੇ ਲੈ ਜਾਣਾ, ਇਹਦੀ ਨਿੰਦਿਆ ਕਰਨੀ ਚਾਹੀਦੀ ਹੈ। ਅਜੇ ਤੱਕ ਸਾਨੂੰ ਇਨਫੋਰਮੇਸ਼ਨ ਨਾ ਦੇਣਾ, ਉਹਦੇ ਨਾਲ ਗੱਲ ਨਾ ਕਰਾਉਣਾ ਕਿ ਉਹ ਕਿਹੜੀ ਹਾਲਤ 'ਚ ਨੇ, ਕਿਹੜੀ ਪਰਿਸਥਿਤੀਆਂ 'ਚ ਨੇ, ਔਰ ਗੱਲਬਾਤ ਕਰਨ ਦੀ ਬਜਾਏ ਲੋਕਾਂ ਨੂੰ ਭੜਕਾਉਣ ਵਾਲੇ ਇਹ ਕਦਮ ਪੰਜਾਬ ਨੇ ਹੁਣ ਚੁੱਕੇ ਨੇ। ਪੰਜਾਬ ਦੇ ਸੀਐਮ ਸਾਹਿਬ ਦੱਸਣ ਵੀ ਉਹ ਕਿਸਾਨਾਂ ਦੇ ਨਾਲ ਨੇ ਕਿ ਹੁਣ ਕੇਂਦਰ ਨਾਲ ਰਲ ਗਏ ਨੇ, ਉਹਨਾਂ ਨੇ ਕਿਉਂ ਇਹ ਕਦਮ ਚੱਕਿਆ? ਜੇ ਕੇਂਦਰ ਦੇ ਕੋਈ ਮੰਤਰੀ ਬੋਲ ਰਹੇ ਨੇ ਵੀ ਪੰਜਾਬ ਨੇ ਕਾਰਵਾਈ ਕੀਤੀ, ਕੇਂਦਰ ਨੂੰ ਤਾਂ ਬਦਨਾਮ ਕੀਤਾ ਜਾ ਰਿਹਾ, ਇਹਦਾ ਸਪਸ਼ਟੀਕਰਨ ਪੰਜਾਬ ਸਰਕਾਰ ਦੇਵੇ।
ਕਿਸ ਤਰ੍ਹਾਂ ਦੇਖਦੇ ਹੋ ਕਿ ਇਦਾਂ ਦੇ ਕੀ ਸਰਕਾਰ ਨੂੰ ਖਤਰਾ ਪੈ ਗਿਆ ਜਿਹੜਾ?
ਨਹੀਂ, ਇਹ ਤਾਂ ਸਰਕਾਰ ਹੀ ਦੱਸ ਸਕਦੀ ਨਾ, ਸਾਡੇ ਹਿਸਾਬ ਨਾਲ ਤਾਂ ਕੋਈ ਖਤਰਾ ਨਹੀਂ। ਸਰਕਾਰ ਨੇ ਸਾਡੇ ਅੰਦੋਲਨ ਨੂੰ ਫੇਲ ਕਰਨ ਵਾਸਤੇ ਕਦਮ ਚੱਕਿਆ ਜੋ ਸਾਨੂੰ ਲੱਗਦਾ, ਪਰ ਇਹਦੇ ਨਾਲ ਅੰਦੋਲਨ ਹੋਰ ਮਜ਼ਬੂਤ ਹੋਊਗਾ। ਸਰਕਾਰ ਦੀ ਘਬਰਾਹਟ, ਠੀਕ ਆ, ਪੰਜਾਬ ਸਰਕਾਰ ਚਾਹੁੰਦੀ ਨਹੀਂ ਵੀ ਕੇਂਦਰ ਨਾਲ ਕੋਈ ਸਾਡਾ ਸਮਝੌਤਾ ਹੋ ਜੇ ਜਾਂ ਕੋਈ ਸਾਡਾ ਫੈਸਲਾ ਹੋ ਜੇ, ਉਹ ਵਿੱਚ ਇੰਟਰਵੀਨ ਕਰਕੇ ਸਾਡਾ ਇੱਥੇ ਦਾ ਸ਼ਾਂਤਮਈ ਮਾਹੌਲ ਵਿਗਾੜ ਰਹੀ ਹੈ।